ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਸਾਖੀ ਦੇ ਮਾਧਿਅਮ ਰਾਹੀਂ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਜੀਵਨ ਬਾਰੇ ਜਾਣਾਂਗੇ, ਭਾਗ ਸੱਤਵਾਂ। ਤਰਨ ਤਾਰਨ ਪਹੁੰਚਣਾ। ਉੱਥੇ ਤੁਰ ਕੇ ਤਰਨ ਤਾਰਨ ਪਹੁੰਚੇ। ਗੁਰੂ ਜੀ ਨੇ ਸਰੋਵਰ ਰਚਣ ਦਾ ਹਾਲ ਦੱਸਿਆ। ਨੂਰਦੀਨ ਦੇ ਇੱਟਾਂ ਖੋਹਣ ਦਾ ਹਾਲ ਸੁਣ ਕੇ ਪਾਤਸ਼ਾਹ ਬੜਾ ਗੁੱਸੇ ਵਿੱਚ ਆਇਆ। ਫਿਰ ਉੱਥੋਂ ਚੱਲ ਕੇ ਅੰਮ੍ਰਿਤਸਰ ਪਹੁੰਚੇ। ਹਰਮੰਦਰ ਜੀ ਦਾ ਦਰਸ਼ਨ ਕਰਨਾ। ਪਾਤਸ਼ਾਹ ਨੇ ਅੰਮ੍ਰਿਤਸਰ ਤੋਂ ਦੋ ਮੀਲ ਅੱਗੇ ਡੇਰਾ ਕਰਨ ਦਾ ਹੁਕਮ ਦਿੱਤਾ। ਤਮਾਮ ਲਸ਼ਕਰ ਉਤਰ ਪਿਆ। ਗੁਰੂ ਜੀ ਆਪ ਪਹਿਲਾਂ ਹਰਮੰਦਰ ਜੀ ਗਏ, ਫਿਰ ਮਹਿਲਾਂ ਨੂੰ ਜਾ ਕੇ ਮਾਤਾ ਜੀ ਨੂੰ ਨਮਸਕਾਰ ਕੀਤੀ। ਮਾਤਾ ਜੀ ਨੇ ਪ੍ਰਸੰਨ ਹੋ ਕੇ ਗੁਰੂ ਜੀ ਉੱਪਰੋਂ ਧਨ ਵਾਰਿਆ, ਉਹ ਧਨ ਗਰੀਬਾਂ ਨੂੰ ਵੰਡਿਆ। ਦੂਸਰੇ ਦਿਨ ਪਾਤਸ਼ਾਹ ਗੁਰੂ ਜੀ ਪਾਸ ਚੱਲ ਕੇ ਆਇਆ। ਗੁਰੂ ਜੀ ਨੇ ਅਕਾਲ ਤਖਤ ਦੀਵਾਨ ਸਜਾ ਕੇ ਪਾਤਸ਼ਾਹ ਨੂੰ ਸਿਰੋਪਾਉ ਦਿੱਤਾ। ਵਜ਼ੀਰ ਖਾਨ ਨੂੰ ਹੋਰ ਅਹਿਲਕਾਰਾਂ ਨੂੰ ਸਿਰੋਪਾਉ ਦਿੱਤੇ, ਕੜਾਹ ਪ੍ਰਸ਼ਾਦ ਦੇ ਗੱਫੇ ਛਕਾਏ। ਫਿਰ ਹਰਮੰਦਰ ਜੀ ਦੇ ਦਰਸ਼ਨ ਕਰਵਾ ਕੇ ਗੁਰੂ ਜੀ ਨੇ ਦੱਸਿਆ ਕਿ ਇਹ ਮੰਦਰ ਕੁਝ ਸਮੇਂ ਬਾਅਦ ਸੋਨੇ ਨਾਲ ਸੁਨਹਿਰੀ ਕੀਤਾ ਜਾਵੇਗਾ, ਜਿਸ ਨੂੰ ਚਾਰ ਵਲੈਤ ਦੇ ਆਦਮੀ ਦੇਖਣ ਆਇਆ ਕਰਨਗੇ। ਤਮਾਮ ਫਰਸ਼ ਸੰਗਮਰਮਰ ਦਾ ਬਣ ਜਾਵੇਗਾ। ਇਸ ਦੀ ਸ਼ਾਨੀ ਕੋਈ ਇਮਾਰਤ ਨਹੀਂ ਹੋਵੇਗੀ। ਹਰ ਵਕਤ ਦਿਨ ਰਾਤ ਇਸ ਵਿਖੇ ਖੁਦਾ ਦੇ ਨਾਮ ਦੀ ਬੰਦਗੀ ਹੁੰਦੀ ਰਹੇ ਕਰੇਗੀ। ਪਾਤਸ਼ਾਹ ਸੁਣ ਕੇ ਕਹਿਣ ਲੱਗਾ, ਆਪ ਦੀ ਕਾਰ ਨੂੰ ਆਪ ਹੀ ਜਾਣ ਸਕਦੇ ਹੋ। ਬੇਗਮਾਂ ਨੇ ਹਰਮੰਦਰ ਜੀ ਦਾ ਦਰਸ਼ਨ ਕਰਨਾ। ਜਦ ਪਾਤਸ਼ਾਹ ਦਰਸ਼ਨ ਕਰਕੇ ਗਿਆ ਤਾਂ ਬੇਗਮਾਂ ਨਾਲ ਗੱਲ ਕੀਤੀ। ਬੇਗਮਾਂ ਵੀ ਦਰਸ਼ਨ ਕਰਨ ਨੂੰ ਤਿਆਰ ਹੋ ਪਈਆਂ। ਅਗਲੇ ਭਲਕ ਬੇਗਮਾਂ ਗੋਲੀਆਂ ਨੂੰ ਨਾਲ ਲੈ ਕੇ ਪਹਿਲਾਂ ਗੁਰੂ ਜੀ ਦੇ ਮਹਿਲਾਂ ਨੂੰ ਆਈਆਂ। ਮਾਤਾ ਜੀ ਨੇ ਬੇਗਮਾਂ ਨੂੰ ਬੜੇ ਮਾਣ ਨਾਲ ਬਿਠਾਇਆ। ਬੇਗਮਾਂ ਗੁਰੂ ਜੀ ਦੇ ਘਰ ਵਾਲਿਆਂ ਨੂੰ ਮਿਲ ਕੇ ਬੜੀਆਂ ਖੁਸ਼ ਹੋਈਆਂ। ਮਾਤਾ ਜੀ ਨੇ ਗੋਲੀਆਂ ਸਮੇਤ ਰਾਣੀਆਂ ਨੂੰ ਸਿਰੋਪਾਉ ਦਿੱਤੇ, ਫਿਰ ਨਾਲ ਲੈ ਕੇ ਹਰਮੰਦਰ ਜੀ ਦੇ ਦਰਸ਼ਨ ਕਰਵਾਏ। ਬੇਗਮਾਂ ਬੜੀ ਖੁਸ਼ ਹੋਈਆਂ। ਗੁਰੂ ਘਰ ਦੇ ਸਿਰਪਾਉ ਲੈ ਕੇ ਬੇਗਮਾਂ ਡੇਰੇ ਗਈਆਂ। ਪਾਤਸ਼ਾਹ ਲਾਹੌਰ ਨੂੰ ਜਾਣਾ ਤੇ ਗੁਰੂ ਜੀ ਨੂੰ ਸੱਦ ਜਾਣਾ। ਦੋ ਦਿਨ ਰਹਿ ਕੇ ਪਾਤਸ਼ਾਹ ਲਾਹੌਰ ਨੂੰ ਤੁਰ ਪਿਆ। ਵਜ਼ੀਰ ਖਾਨ ਨੂੰ ਕਿਹਾ ਕਿ ਤੁਸੀਂ ਗੁਰੂ ਜੀ ਨੂੰ ਲਾਹੌਰ ਜਾਣ ਲਈ ਕਹਿਣਾ। ਵਜ਼ੀਰ ਖਾਨ ਨੇ ਆਣ ਕੇ ਗੁਰੂ ਜੀ ਅੱਗੇ ਅਰਜ਼ ਕੀਤੀ। ਗੁਰੂ ਜੀ ਨੇ ਆਖਿਆ ਕਿ ਅਸੀਂ ਦੋ ਦਿਨ ਤੱਕ ਚਲੇ ਜਾਵਾਂਗੇ। ਗੁਰੂ ਜੀ ਨੇ ਲਾਹੌਰ ਪਹੁੰਚਣਾ। ਗੁਰੂ ਜੀ ਦੇ ਦਰਸ਼ਨਾਂ ਨੂੰ ਅੰਮ੍ਰਿਤਸਰ ਦੀ ਸੰਗਤ ਹੁੰਮ ਹੁਮਾ ਕੇ ਆਈ। ਭੇਟਾ ਰੱਖ ਰੱਖ ਕੇ ਮੱਥਾ ਟੇਕਿਆ। ਫਿਰ ਚੰਦੂ ਦੀਵਾਨ ਨੂੰ ਜਾ ਕੇ ਸਭ ਦੇਖਣ ਲੱਗੇ, ਜਿਸ ਦੇ ਗਲ ਵਿੱਚ ਸੰਗਲ ਪਿਆ ਹੋਇਆ ਤੇ ਬਹੁਤ ਹੀ ਬੁਰਾ ਹਾਲ, ਦੁਖੀ ਹੋਇਆ ਹੋਇਆ ਹਾਏ ਹਾਏ ਪਿਆ ਕਰੇ। ਸਭ ਕੋਈ ਗੁਰੂ ਧਰੋਹੀ ਦਰੋਹੀ ਸਮਝ ਕੇ ਧੁਰਕਾਰਾਂ ਪਏ ਦੇਵਨ। ਚੰਦੂ ਸਭ ਦੀਆਂ ਸੁਣ ਕੇ ਮਨ ਵਿੱਚ ਪਿਆ ਪਛਤਾਵੇ, ਆਪਣੇ ਟੱਬਰ ਨੂੰ ਯਾਦ ਕਰੇ, ਆਪਣੀ ਹਕੂਮਤ ਨੂੰ ਯਾਦ ਕਰਕੇ ਤੜਫੇ।
ਤੀਸਰੇ ਦਿਨ ਗੁਰੂ ਜੀ ਨੇ ਲਾਹੌਰ ਦੀ ਤਿਆਰੀ ਕੀਤੀ। ਕੁਝ ਕੁ ਮਸੰਦ ਇੰਤਜ਼ਾਮ ਵਾਸਤੇ ਅੰਮ੍ਰਿਤਸਰ ਟਿਕਾਏ, ਹੋਰ ਘੋੜੇ ਜੋੜੇ ਪੈਦਲ ਸਿੱਖ ਲਸ਼ਕਰ ਲੈ ਕੇ ਗੁਰੂ ਜੀ ਨਗਾਰੇ ਦੇ ਚੋਟ ਦਿੰਦੇ ਹੋਏ ਲਾਹੌਰ ਨੂੰ ਤੁਰ ਪਏ। ਇੱਕ ਰਾਤ ਰਾਹ ਵਿੱਚ ਕੱਟ ਕੇ ਦੂਸਰੇ ਦਿਨ ਲਾਹੌਰ ਦੇ ਪਾਸ ਮੁੰਜਗੀ ਪਿੰਡ 'ਚ ਜਾ ਡੇਰਾ ਕੀਤਾ। ਵਜ਼ੀਰ ਖਾਂ ਨੇ ਪਾਤਸ਼ਾਹ ਨੂੰ ਜਾ ਖ਼ਬਰ ਦਿੱਤੀ। ਪਾਤਸ਼ਾਹ ਦੀ ਮੁਲਾਕਾਤ ਤੇ ਚੰਦੂ ਨੂੰ ਲਾਹੌਰ ਫੇਰਨਾ। ਗੁਰੂ ਜੀ ਦੇ ਆਉਣ ਦੀ ਖ਼ਬਰ ਸੁਣ ਕੇ ਪਾਤਸ਼ਾਹ ਮਿਲਣ ਲਈ ਗਿਆ। ਸਲਾਮ ਕਰਕੇ ਸੁੱਖ ਸਾਂਦ ਪੁੱਛੀ, ਬੇਨਤੀ ਕੀਤੀ, ਆਪ ਰੋਜ਼ ਦਰਬਾਰ ਵਿੱਚ ਆਣ ਕੇ ਦਰਸ਼ਨ ਦਿਆ ਕਰੋ। ਭਾਈ ਜੇਠਾ ਆਦਿਕ ਸਿੱਖਾਂ ਨੂੰ ਚੰਦੂ ਨੂੰ ਲਾਹੌਰ ਦੇ ਬਾਜ਼ਾਰਾਂ ਵਿੱਚ ਫੇਰਨ ਦੀ ਸਲਾਹ ਕੀਤੀ। ਸੰਗਲੀ ਤੋਂ ਪਕੜ ਕੇ ਲੈ ਤੁਰੇ। ਬਾਜ਼ਾਰਾਂ ਵਿੱਚ ਫੇਰਨ ਵੇਲੇ ਉਸ ਦਾ ਮੂੰਹ ਕਾਲਾ ਕਰ ਦਿੱਤਾ। ਜਿਸ ਚੰਦੂ ਦੀ ਹਕੂਮਤ ਤੋਂ ਸ਼ਹਿਰ ਦੇ ਲੋਕ ਡਰਦੇ ਸਨ, ਉਹੋ ਹੀ ਲੋਕ ਦੇਖ-ਦੇਖ ਕੇ ਹੈਰਾਨ ਹੋਣ ਲੱਗੇ ਕਿ ਪਾਤਸ਼ਾਹ ਨੇ ਕਿਸ ਤਰ੍ਹਾਂ ਪਕੜਾ ਦਿੱਤਾ ਹੈ। ਲਾਹੌਰ ਦੀ ਸੰਗਤ ਬੁਰੀ ਤਰ੍ਹਾਂ ਚੰਦੂ ਦੀ ਖਾਤਰ ਕਰਨ ਲੱਗੀ। ਚੰਦੂ ਦੇ ਸਰੀਰ ਨਿਰਬਲ ਹੋਇਆ ਹੋਇਆ ਤੁਰ ਨਹੀਂ ਸੀ ਸਕਦਾ। ਕਈ ਵਾਰ ਮੂੰਹ ਪਰਨੇ ਡਿੱਗ ਕੇ ਸੱਟਾਂ ਖਾਧੀਆਂ, ਹਾਏ ਹਾਏ ਕਰਕੇ ਪੁਕਾਰਨ ਲੱਗਾ। ਦੁਖੀ ਹੋਇਆ ਹੋਇਆ ਮੌਤ ਨੂੰ ਵਾਜਾਂ ਮਾਰੀ ਜਾਵੇ, ਨਾਲ ਹੀ ਆਖੇ, ਮੇਰੇ ਘਰ ਬਦਲਾ ਲੈਣ ਵਾਲੀ ਧੀ ਕਾਹਨੂੰ ਜੰਮ ਪਈ? ਲੋਕ ਆਖਣ, ਧੀ ਨੂੰ ਕੀ ਦੋਸ਼ ਦਿੰਦਾ ਹੈ, ਆਪਣੇ ਹੰਕਾਰ ਨੂੰ ਦੋਸ਼ ਦੇ। ਜਿਤਨਾ ਕਸ਼ਟ ਤੂੰ ਗੁਰੂ ਜੀ ਦੇ ਸਰੀਰ ਨੂੰ ਦਿੱਤਾ ਸੀ, ਉਸ ਤੋਂ ਸੋਲ੍ਹਵਾਂ ਹਿੱਸਾ ਵੀ ਤੈਨੂੰ ਨਹੀਂ ਮਿਲਿਆ। ਸਿੱਖਾਂ ਨੇ ਰੋਜ਼ ਹੀ ਸਾਰੇ ਸ਼ਹਿਰ ਦੀਆਂ ਗਲੀਆਂ ਵਿੱਚ ਫਿਰਾਉਣਾ ਸ਼ੁਰੂ ਕੀਤਾ। ਪੰਦਰਾਂ ਦਿਨ ਗੁਰੂ ਜੀ ਨੂੰ ਲਾਹੌਰ ਰਹਿੰਦਿਆਂ ਹੋ ਗਏ। ਪੰਦਰਾਂ ਦਿਨ ਹੀ ਚੰਦੂ ਨੂੰ ਸ਼ਹਿਰ ਵਿੱਚ ਫਿਰਦੇ ਰਹੇ। ਚੰਦੂ ਦੀ ਮੌਤ। ਪੰਦਰਵੇਂ ਦਿਨ ਉਸ ਬਾਜ਼ਾਰ ਵਿੱਚੋਂ ਲੰਘੇ ਜਿੱਥੇ ਭੜਭੂੰਜੇ ਦੀ ਹੱਟੀ ਸੀ। ਜਿਸ ਭੜਭੂੰਜੇ ਪਾਸੋਂ ਚੰਦੂ ਨੇ ਰੇਤ ਤੱਤੀ ਕਰਵਾ ਕਰਵਾ ਕੇ ਗੁਰੂ ਜੀ ਉੱਪਰ ਪਵਾਈ ਸੀ, ਉਸ ਭੜਭੂੰਜੇ ਨੂੰ ਅੱਗੇ ਹੋ ਕੇ ਸਿੱਖਾਂ ਅੱਗੇ ਹੱਥ ਜੋੜੇ ਤੇ ਬੇਨਤੀ ਕੀਤੀ, ਇਸ ਦੁਸ਼ਟ ਪੁਰਸ਼ ਨੂੰ ਮੇਰੀ ਹੱਟੀ ਅੱਗੇ ਲਿਆ ਕੇ ਖੜ੍ਹਾ ਕਰੋ। ਸਿੱਖਾਂ ਨੇ ਭੜਭੂੰਜੇ ਦੀ ਹੱਟੀ ਅੱਗੇ ਲਿਆ ਖੜ੍ਹਾ ਕੀਤਾ। ਭੜਭੂੰਜੇ ਨੇ ਆਖਿਆ, ਦੀਵਾਨ ਸਾਹਿਬ, ਅੱਜ ਤੱਤੀ ਰੇਤ ਦੀ ਵੰਨਗੀ ਤੁਸੀਂ ਵੀ ਦੇਖੋ। ਪਾਪੀਆ, ਤੇਰੇ ਮਨ ਵਿੱਚ ਐਡਾ ਹੰਕਾਰ ਸੀ, ਮੇਰੇ ਨਿਮਾਣੇ ਗਰੀਬ ਪਾਸੋਂ ਜਬਰਨ ਰੇਤ ਤਪਵਾ ਤਪਵਾ ਕੇ ਸੱਚੇ ਪੀਰ ਜੀ ਦੇ ਸਰੀਰ ਤੇ ਪਵਾਈ ਸੀ। ਮੈਂ ਤਾਂ ਹਕੂਮਤ ਦਾ ਬੱਧਾ ਹੋਇਆ ਸਾਂ, ਤੈਨੂੰ ਪੀਰ ਜੀ ਦੋਜ਼ਖ ਦੀ ਅੱਗ ਵਿੱਚ ਸਾੜਨਗੇ। ਇਹ ਕਹਿ ਕੇ ਭੜਭੂੰਜੇ ਨੇ ਤੱਤੀ ਤੱਤੀ ਬਲਦੀ ਰੇਤ ਦਾ ਕੜਛਾ ਚੰਦੂ ਦੇ ਸਿਰ ਤੇ ਪਾਇਆ। ਚੰਦੂ ਹਾਏ ਹਾਏ ਕਰਦਾ ਤੜਫਦਾ ਹੋਇਆ ਡਿੱਗਾ। ਫਿਰ ਭੜਭੂੰਜੇ ਨੇ ਉਹ ਕੜਛਾ ਚੰਦੂ ਦੇ ਸਿਰ ਤੇ ਇਸ ਜ਼ੋਰ ਦਾ ਮਾਰਿਆ ਜੋ ਖੋਪਰ ਪਾਟ ਗਿਆ। ਚੰਦੂ ਦੇ ਤੜਫਦਿਆਂ ਹੋਇਆਂ ਪ੍ਰਾਣ ਨਿਕਲ ਗਏ। ਸਿੱਖਾਂ ਨੇ ਉਸ ਨੂੰ ਦਰਿਆ ਰਾਵੀ ਵਿੱਚ ਰੋੜ੍ਹ ਦਿੱਤਾ। ਡੇਰੇ ਪਹੁੰਚ ਕੇ ਗੁਰੂ ਜੀ ਨੂੰ ਚੰਦੂ ਦੀ ਮੌਤ ਦਾ ਹਾਲ ਦੱਸਿਆ। ਪ੍ਰਿਥੀ ਚੰਦ ਤੇ ਪੁੱਤਰ ਮਿਹਰਬਾਨ ਨੇ ਚੰਦੂ ਦੇ ਪੁੱਤਰ ਨਾਲ ਮੇਲ ਕਰਨਾ।
ਪ੍ਰਿਥੀ ਚੰਦ ਦੇ ਪੁੱਤਰ ਮਿਹਰਬਾਨ ਨੇ ਸਭ ਗੱਲ ਸੁਣ ਕੇ ਬੜੀ ਚਿੰਤਾ ਕੀਤੀ ਕਿ ਮੇਰਾ ਪਿਤਾ ਆਪਣਾ ਹੱਕ ਲੈਂਦਾ ਹੋਇਆ ਵੀ ਹੀ ਮਰ ਗਿਆ। ਉਸਦੇ ਪੱਖੀ ਸੁਲਹੀ ਖਾਂ, ਸੁਲਭੀ ਖਾਂ ਵੀ ਮਰ ਗਏ। ਇੱਕ ਚੰਦੂ ਦੀਵਾਨ ਨੇ ਥੋੜ੍ਹਾ ਜਿਹਾ ਬਦਲਾ ਲਿਆ ਸੀ, ਸੋ ਪਤਾ ਨਹੀਂ ਹਰਗੋਬਿੰਦ ਨੂੰ ਕੀ ਜਾਦੂ ਕੀਤਾ ਹੈ ਜੋ ਪਾਤਸ਼ਾਹ ਨੂੰ ਵੱਸ ਕਰਕੇ ਚੰਦੂ ਨੂੰ ਕਾਬੂ ਕਰ ਲਿਆ ਤੇ ਕਮੌਤ ਮਾਰ ਦਿੱਤਾ ਹੈ। ਕਿਸ ਤਰ੍ਹਾਂ ਪਾਤਸ਼ਾਹ ਪਾਸ ਸੁਣਾਈ ਹੋਵੇ ਤਾਂ ਠੀਕ ਹੈ। ਚੰਦੂ ਸ਼ਾਹ ਦੇ ਪੁੱਤਰ ਨਾਲ ਮੇਲ ਕਰੀਏ, ਉਹ ਆਪਣੇ ਪਿਓ ਦਾ ਬਦਲਾ ਲੈਣ ਦਾ ਯਤਨ ਕਰੇਗਾ, ਫਿਰ ਪਾਤਸ਼ਾਹ ਦੇ ਪੁੱਤਰ ਸ਼ਾਹਜਹਾਂ ਨਾਲ ਮੇਲ ਹੋ ਜਾਵੇ। ਅਜਿਹੀਆਂ ਗੱਲਾਂ ਸੋਚ ਕੇ ਮਿਹਰਬਾਨ ਨੇ ਵਡਮੁੱਲੇ ਸਿਰੋਪਾਉ ਲਏ। ਯਤਨ ਕਰਕੇ ਚੰਦੂ ਦੇ ਪੁੱਤਰ ਨੂੰ ਜਾ ਮਿਲਿਆ, ਆਪਣੀ ਸਾਰੀ ਕਹਾਣੀ ਦੱਸੀ। ਚੰਦੂ ਦੇ ਪੁੱਤਰ ਨੇ ਵੀ ਕਚੀਚੀਆਂ ਵੱਟੀਆਂ ਤੇ ਪਾਤਸ਼ਾਹ ਦੇ ਪੁੱਤਰ ਸ਼ਾਹਜਹਾਂ ਨਾਲ ਮੇਲ ਕਰਨ ਦੀ ਠਾਣ ਲਈ। ਪਾਤਸ਼ਾਹ ਜਹਾਂਗੀਰ ਨੇ ਕਸ਼ਮੀਰ ਨੂੰ ਜਾਣਾ। ਇੱਕ ਦਿਨ ਪਾਤਸ਼ਾਹ ਆਪਣੇ ਪੁੱਤਰ ਸ਼ਾਹਜਹਾਂ ਨੂੰ ਨਾਲ ਲੈ ਕੇ ਗੁਰੂ ਜੀ ਦੇ ਡੇਰੇ ਆਇਆ। ਬੜੇ ਅਦਬ ਨਾਲ ਸਲਾਮ ਕਰਕੇ ਬੈਠੇ। ਗੁਰੂ ਜੀ ਨੇ ਆਦਰ ਕੀਤਾ। ਪਾਤਸ਼ਾਹ ਨੇ ਬੇਨਤੀ ਕੀਤੀ ਕੀਤੀ ਕਿ ਅਸੀਂ ਹੁਣ ਕਸ਼ਮੀਰ ਨੂੰ ਜਾ ਰਹੇ ਹਾਂ, ਆਪਣੇ ਇਸ ਬੱਚੇ ਸ਼ਾਹਜਹਾਂ ਨੂੰ ਆਪਣਾ ਸਮਝ ਕੇ ਦਇਆ ਕਰਨੀ। ਗੁਰੂ ਜੀ ਬੋਲੇ, ਪਾਤਸ਼ਾਹ, ਇਹ ਗੁਰੂ ਘਰ ਸ਼ੀਸ਼ਾ ਹੈ, ਇਸ ਵਿੱਚ ਜਿਹੀ ਭਾਵਨਾ ਨਾਲ ਮੂੰਹ ਬਣਾਵੋਗੇ ਉਹੋ ਜਿਹਾ ਹੀ ਦਿਸੇਗਾ। ਸਾਡਾ ਕਿਸੇ ਨਾਲ ਵੈਰ ਭਾਵ ਨਹੀਂ, ਜਿਹੀ ਸ਼ਰਧਾ ਕੋਈ ਧਰੇ ਉਸੇ ਤਰ੍ਹਾਂ ਹੀ ਅਸੀਂ ਉਹਨੂੰ ਦੇਖਦੇ ਹਾਂ। ਪਾਤਸ਼ਾਹ ਪ੍ਰਸੰਨ ਹੋ ਕੇ ਮਹਿਲਾਂ ਨੂੰ ਆਇਆ। ਆਣ ਕੇ ਆਪਣੇ ਪੁੱਤਰ ਸ਼ਾਹਜਹਾਂ ਨੂੰ ਹਦਾਇਤ ਕੀਤੀ ਕਿ ਇਹ ਪੀਰਾਂ ਦੀ ਪੀਰ ਗੱਦੀ ਹੈ, ਇਸ ਗੱਦੀ ਦੀ ਹੀ ਬਰਕਤ ਸਾਨੂੰ ਇਹ ਪਦਵੀ ਮਿਲੀ ਹੋਈ ਹੈ, ਇਹਨਾਂ ਦੇ ਅਨੁਸਾਰ ਹੀ ਰਹਿਣ ਸਹਿਣ। ਇਸ ਤਰ੍ਹਾਂ ਸਮਝਾ ਕੇ ਪਾਤਸ਼ਾਹ ਕਸ਼ਮੀਰ ਨੂੰ ਤੁਰ ਪਿਆ। ਗੁਰੂ ਜੀ ਦਾ ਜਸ ਤੇ ਦੀਵਾਨ। ਹਰ ਰੋਜ਼ ਅੰਮ੍ਰਿਤ ਵੇਲੇ ਤੋਂ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ। ਗੁਰੂ ਜੀ ਦੀਵਾਨ ਵਿੱਚ ਬੈਠ ਕੇ ਆਪਣੇ ਨਿੱਜ ਸਰੂਪ ਦਾ ਧਿਆਨ ਕਰਦੇ। ਭੋਗ ਦੀ ਸਮਾਪਤੀ ਵਕਤ ਕੜਾਹ ਪ੍ਰਸ਼ਾਦ ਵਰਤਦਾ। ਫਿਰ ਗੁਰੂ ਜੀ ਆਈਆਂ ਸੰਗਤਾਂ ਨੂੰ ਸਤਿਨਾਮ ਦਾ ਉਪਦੇਸ਼ ਦਿੰਦੇ ਔਰ ਮਨੋਕਾਮਨਾਵਾਂ ਪੂਰੀਆਂ ਕਰਦੇ। ਲਾਹੌਰ ਦੀ ਸੰਗਤ ਵਹੀਰਾਂ ਪਾਉਂਦੀ ਹੋਈ ਦਰਸ਼ਨ ਨੂੰ ਆਉਂਦੀ। ਲੰਗਰ ਅਤੁੱਟ ਚੱਲਦਾ। ਸਭ ਸੰਗਤ ਪ੍ਰਸ਼ਾਦਾ ਛਕ ਕੇ ਤ੍ਰਿਪਤ ਹੁੰਦੀ। ਦੁਪਹਿਰ ਦੇ ਵਕਤ ਗੁਰੂ ਜੀ ਕੁਝ ਚਿਰ ਆਰਾਮ ਕਰਕੇ ਫਿਰ ਰਾਵੀ ਦੇ ਕਿਨਾਰੇ ਸ਼ਿਕਾਰ ਖੇਡਣ ਜਾਂਦੇ। ਪਿਛਲੇ ਪਹਿਰ ਫਿਰ ਦੀਵਾਨ ਸਜਾ ਕੇ ਕੀਰਤਨ ਹੁੰਦਾ। ਰਹਿਰਾਸ ਪਾਠ ਦਾ ਪਾਠ ਕਰਕੇ ਕੀਰਤਨ ਸੋਹਲਾ ਪੜ੍ਹਦੇ। ਪੀਰ ਫਕੀਰ ਸੰਤ ਮਹਾਤਮਾ ਲੋਕ ਦਰਸ਼ਨ ਕਰਕੇ ਆਨੰਦ ਨੂੰ ਪ੍ਰਾਪਤ ਹੁੰਦੇ। ਇਸੇ ਤਰ੍ਹਾਂ ਲਾਹੌਰ ਦੇ ਇਰਦ ਗਿਰਦ ਨਗਰਾਂ ਵਿੱਚ ਗੁਰੂ ਜੀ ਦਾ ਜਸ ਫੈਲਿਆ। ਤਿੰਨ ਮਹੀਨੇ ਗੁਰੂ ਜੀ ਨੇ ਉੱਥੇ ਹੀ ਗੁਜ਼ਰ ਗਏ। ਮਿਹਰਬਾਨ ਜੀ ਨੇ ਆਉਣਾ। ਪ੍ਰਿਥੀ ਚੰਦ ਦੇ ਪੁੱਤਰ ਮਿਹਰਬਾਨ ਨੂੰ ਜਦ ਚੰਦੂ ਦੇ ਪੁੱਤਰ ਨਾਲ ਜੋੜ ਕਰ ਲਿਆ ਤਾਂ ਕਈ ਤਰ੍ਹਾਂ ਦੀਆਂ ਚਾਲਾਂ ਸੋਚ ਕੇ ਲਾਹੌਰ ਆਏ। ਮਿਹਰਬਾਨ ਨੇ ਕੁਝ ਕੁ ਆਪਣੇ ਪੱਖੀ ਨਾਲ ਲੈ ਕੇ ਲਾਹੌਰ ਤੋਂ ਬਾਹਰ ਡੇਰਾ ਕੀਤਾ। ਗੁਰਗੱਦੀ ਦੀ ਤਰ੍ਹਾਂ ਹੀ ਰੋਜ਼ ਗੱਦੀ ਲਾ ਕੇ ਬੈਠੇ ਅਰ ਦੀਵਾਨ ਸਜਾਉਂਦਾ। ਸਿਰ ਤੇ ਦੋਹਰਾ ਚੌਰ ਫੇਰਦਾ। ਲਾਹੌਰ ਦੇ ਵਿੱਚ ਮੁਨਿਆਦੀ ਫੇਰ ਦਿੱਤੀ ਕਿ ਗੁਰੂ ਰਾਮਦਾਸ ਸਾਹਿਬ ਦਾ ਪੋਤਰਾ ਸ੍ਰੀ ਗੁਰੂ ਮਿਹਰਬਾਨ ਜੀ ਆਏ ਹੋਏ ਹਨ। ਸੰਗਤਾਂ ਭੇਟਾ ਦੇ ਕੇ ਮਨੋਕਾਮਨਾ ਪੂਰੀਆਂ ਕਰਨ। ਕਈ ਲੋਕ ਦੇਖਣ ਜਾਣ ਲੱਗੇ। ਮਿਹਰਬਾਨ ਜੀ ਦਿਨ ਰਾਤ ਯਤਨ ਵਿੱਚ ਲੱਗੇ ਕਿ ਕਿਸ ਤਰ੍ਹਾਂ ਪਾਤਸ਼ਾਹ ਜਹਾਂਗੀਰ ਨਾਲ ਮੇਲ ਹੋ ਜਾਵੇ। ਗੁਰੂ ਜੀ ਨੇ ਮਿਹਰਬਾਨ ਪਾਸ ਸਿੱਖਾਂ ਨੂੰ ਭੇਜਣਾ। ਗੁਰੂ ਜੀ ਨੇ ਭਾਈ ਜੇਠਾ ਜੀ ਨੂੰ ਕਿਹਾ ਕਿ ਤੁਸੀਂ ਮਿਹਰਬਾਨ ਜੀ ਪਾਸ ਜਾਓ, ਜੋ ਇੱਥੇ ਹੀ ਆਏ ਹੋਏ ਹਨ। ਬੜੇ ਅਦਬ ਨਾਲ ਸਮਝਾਉਣਾ ਜੋ ਵਿਰੋਧ ਨੂੰ ਛੱਡ ਦਿਓ। ਮੈਲ ਕਰਨਾ ਬੜੀ ਹੋਛੀ ਗੱਲ ਹੈ। ਜੇਕਰ ਮਿਹਰਬਾਨ ਜੀ ਕੋਈ ਕੌੜੇ ਵਾਕ ਬੋਲਣ ਤਾਂ ਅੱਗੋਂ ਤੁਸਾਂ ਕੋਈ ਸਖਤ ਵਾਕ ਨਹੀਂ ਕਹਿਣਾ। ਭਾਈ ਜੇਠਾ ਜੀ ਸੱਤ ਬਚਨ ਕਹਿ ਕੇ ਮਿਹਰਬਾਨ ਜੀ ਪਾਸ ਗਏ, ਨਮਸਕਾਰ ਕਰਕੇ ਬੈਠ ਗਏ। ਬੇਨਤੀ ਕੀਤੀ ਕਿ ਆਪ ਦੇ ਭਰਾਤਾ ਜੀ ਨੇ ਭੇਜਿਆ ਹੈ, ਸੋ ਆਪ ਵੱਡੇ ਹੋ, ਵੱਡਿਆਂ ਦਾ ਕੰਮ ਖਿਮਾ ਕਰਨੀ ਹੁੰਦੀ ਹੈ। ਗੁਰੂ ਜੀ ਕਹਿੰਦੇ ਹਨ, ਆਪ ਵਿਰੋਧ ਨੂੰ ਛੱਡੋ, ਆਓ ਸਾਡੇ ਪਾਸ ਬੈਠੋ, ਜਿਸ ਚੀਜ਼ ਦੀ ਲੋੜ ਹੈ ਲਓ, ਵਰਤੋ, ਗੁਰੂ ਘਰ ਵਿੱਚ ਕੋਈ ਕਮੀ ਨਹੀਂ, ਸਾਡੇ ਨਾਲ ਹੀ ਅੰਮ੍ਰਿਤਸਰ ਚੱਲੋ, ਗੁਰੂ ਘਰ ਦੀ ਕਾਰ ਨੂੰ ਸੰਭਾਲੋ। ਮਿਹਰਬਾਨ ਜੀ ਨੇ ਖਿਝ ਕੇ ਆਖਿਆ, ਠੀਕ ਹੈ, ਅੱਗੇ ਮੇਰੇ ਪਿਤਾ ਜੀ ਨਾਲ ਬੜੀਆਂ ਥੋੜ੍ਹੀਆਂ ਕੀਤੀਆਂ ਹਨ, ਉਸ ਦਾ ਬਦਲਾ ਚਾਚੇ ਹੋਰਾਂ ਨੂੰ ਤਾਂ ਕੁਝ ਮਿਲ ਹੀ ਗਿਆ ਹੈ। ਹੁਣ ਮੇਰੀਆਂ ਤਾਂ ਹਰਗੋਬਿੰਦ ਦੀਆਂ ਗੱਲਾਂ ਰਹੀਆਂ। ਉਹ ਆਪਣੇ ਆਪ ਨੂੰ ਗੁਰੂ ਘਰ ਕਰਕੇ ਦੱਸਦਾ ਹੈ ਤੇ ਕੀ ਮੈਂ ਗੁਰੂ ਘਰ ਨਹੀਂ ਜਿਹਾ? ਉਹ ਚੌਥੇ ਗੁਰੂ ਦਾ ਪੋਤਰਾ ਹੈ ਤੇ ਤਿਹਾ ਮੈਂ ਚੌਥੇ ਗੁਰੂ ਦਾ ਪੋਤਰਾ ਹਾਂ। ਉਸ ਨੇ ਪਾਤਸ਼ਾਹ ਨੂੰ ਭਰਮਾ ਭਰਮੂ ਕੇ ਆਪਣੇ ਵੱਲ ਕਰ ਲਿਆ ਤੇ ਵਿਚਾਰ ਦੀਵਾਨ ਚੰਦੂ ਸ਼ਾਹ ਨੂੰ ਨਾਲ ਲੈ ਲਿਆ ਤੇ ਉਸ ਦੀ ਬੁਰੀ ਤਰ੍ਹਾਂ ਜਾਨ ਕੱਢੀ। ਜੇ ਮੇਰਾ ਤੇ ਚੰਦੂ ਸ਼ਾਹ ਦੇ ਪੁੱਤਰ ਦਾ ਦਾਅ ਚੜ੍ਹ ਗਿਆ ਤਾਂ ਬਦਲਾ ਲੈ ਕੇ ਹੀ ਛੱਡਾਂਗੇ। ਤੁਸਾਂ ਲੋਕਾਂ ਨੇ ਹੀ ਲੰਗਰ ਦੇ ਪ੍ਰਸ਼ਾਦ ਖਾ ਖਾ ਕੇ ਵੱਡਿਆਂ ਵੱਡਿਆਂ ਕੇ ਉਸ ਨੂੰ ਭੂਏ ਚੜ੍ਹਾ ਛੱਡਿਆ ਹੈ। ਥੋੜ੍ਹੇ ਦਿਨਾਂ ਵਿੱਚ ਹੀ ਦੇਖੋ ਕੀ ਬਦਲਾ ਲੈ ਕੇ ਦੱਸਦਾ ਹਾਂ। ਹੁਣ ਕਿਰਪਾ ਕਰਕੇ ਆਪਣੇ ਰਸਤੇ ਪਵੋ, ਨਹੀਂ ਤਾਂ ਬੇਪਤੀ ਕਰਕੇ ਜਾਵੋਗੇ, ਕਿੱਡਾ ਸਫਾਈਆਂ ਕਰਨ ਆ ਗਿਆ ਹੈ। ਭਾਈ ਜੇਠਾ ਜੀ ਚੁੱਪ ਕਰਕੇ ਮੁੜ ਪਏ। ਆਣ ਕੇ ਗੁਰੂ ਜੀ ਨੂੰ ਸਭ ਵਾਰਤਾ ਸੁਣਾਈ। ਗੁਰੂ ਜੀ ਹੱਸ ਪਏ। ਗੁਰੂ ਜੀ ਨੇ ਆਪ ਚੱਲ ਕੇ ਜਾਣਾ। ਗੁਰੂ ਜੀ ਸੁਣ ਕੇ ਬੋਲੇ, ਅੱਛਾ, ਅਸੀਂ ਆਪ ਭਰਾ ਹੋਰਾਂ ਪਾਸ ਚੱਲ ਕੇ ਜਾਂਦੇ ਹਾਂ। ਭਾਈ ਜੇਠਾ ਜੀ ਨੇ ਕਿਹਾ, ਮਹਾਰਾਜ ਆਪ ਨਾ ਜਾਓ, ਉਹ ਬਹੁਤ ਹੀ ਅਯੋਗ ਵਾਕ ਮੂੰਹੋਂ ਕੱਢਦਾ ਹੈ। ਗੁਰੂ ਜੀ ਬੋਲੇ, ਕੋਈ ਡਰ ਨਹੀਂ। ਕੁਝ ਕੁ ਸਿੱਖਾਂ ਨੂੰ ਨਾਲ ਲੈ ਕੇ ਗੁਰੂ ਜੀ ਮਿਹਰਬਾਨ ਜੀ ਦੇ ਪਾਸ ਗਏ। ਅੱਗੇ ਮਿਹਰਬਾਨ ਨੇ ਦੂਰੋਂ ਹੀ ਗੁਰੂ ਜੀ ਨੂੰ ਆਉਂਦਿਆਂ ਦੇਖ ਕੇ ਆਪਣੇ ਮਸੰਦਾਂ ਨੂੰ ਕਿਹਾ, ਕੋਈ ਵੀ ਸਿਰ ਨਾ ਝੁਕਾਵੇ, ਨਾ ਹੀ ਕੋਈ ਉੱਠੇ, ਆਪੇ ਜਿੱਥੇ ਮਰਜ਼ੀ ਹੈ ਉਹ ਬੈਠ ਜਾਵੇਗਾ। ਇਹ ਕਹਿ ਕੇ ਆਪ ਆਕੜ ਕੇ ਬੈਠ ਗਿਆ।
ਗੁਰੂ ਜੀ ਨੇ ਜਾ ਕੇ ਵੱਡਾ ਭਰਾ ਸਮਝ ਕੇ ਨਮਸਕਾਰ ਕੀਤੀ। ਮਿਹਰਬਾਨ ਜੀ ਨੇ ਕੁਝ ਉੱਤਰ ਨਾ ਦਿੱਤਾ। ਗੁਰੂ ਜੀ ਉਸਦੇ ਮੰਜੇ ਦੇ ਪਾਵੇ ਪਾਸ ਭੁੰਜੇ ਫਰਸ਼ ਤੇ ਬੈਠ ਗਏ। ਭਾਈ ਜੇਠਾ ਆਦਿਕ ਸਿੱਖਾਂ ਨੂੰ ਬਹੁਤ ਰੱਜ ਪਹੁੰਚਾ, ਮਗਰ ਚੁੱਪ ਕਰ ਰਹੇ। ਗੁਰੂ ਜੀ ਨੇ ਆਖਿਆ, ਭਰਾ ਜੀ, ਕ੍ਰੋਧ ਨੂੰ ਛੱਡੋ, ਚਲੋ ਰਲ ਕੇ ਬੈਠੀਏ, ਜਗਤ ਦੀ ਹਾਸੀ ਹੁੰਦੀ ਹੈ। ਐਵੇਂ ਦਰ-ਦਰ ਫਰਿਆਦੀ ਤਾਂ ਹੋਵੋ। ਜੇਕਰ ਅਸੀਂ ਕਿਸੇ ਗੱਲੋਂ ਨਾਬਰ ਹੋਈਏ, ਆਪ ਹੀ ਚੱਲ ਕੇ ਸਭ ਕਾਰੋਬਾਰ ਸੰਭਾਲੋ, ਅਸੀਂ ਤੁਹਾਡੇ ਅਨੁਸਾਰ ਹੋ ਕੇ ਚੱਲਾਂਗੇ। ਮਿਹਰਬਾਨ ਜੀ ਨੇ ਉੱਤਰ ਦਿੱਤਾ, ਐਵੇਂ ਸਫਾਈਆਂ ਨਾ ਕਰੋ, ਪਹਿਲਾਂ ਜੋ ਕੁਝ ਸਾਡਾ ਮਾਲ ਮੱਤਾ ਮਾਰਿਆ ਹੋਇਆ ਹੈ ਉਹ ਗਿਣ ਕੇ ਦਿਓ, ਫਿਰ ਗੁਰਗੱਦੀ ਦਾ ਹੱਕ ਸਾਡਾ ਹੈ, ਗੁਰਗੱਦੀ ਤੇ ਮੈਂ ਬੈਠਾਂਗਾ। ਤੁਸੀਂ ਕਾਰ ਵਿਹਾਰ ਸੰਭਾਲੋ ਅਤੇ ਮੈਨੂੰ ਲਿਖ ਕੇ ਦਿਓ ਕਿ ਗੁਰਗੱਦੀ ਦਾ ਮਾਲਕ ਮਿਹਰਬਾਨ ਜੀ ਹਨ। ਡਰ ਪੈ ਗਿਆ ਹੈ ਨਾ ਕਿ ਸਾਡੇ ਸਾਰੇ ਪੋਲ ਇਸ ਨੇ ਪਾਤਸ਼ਾਹ ਅੱਗੇ ਖੋਲ੍ਹ ਦੇਣੇ ਹਨ ਤੇ ਬਣੀ ਬਣਾਈ ਸਾਡੀ ਗੱਲ ਜਾਂਦੀ ਰਹੇਗੀ। ਬਦਲਾ ਲੈਣਾ ਤਾਂ ਦੇਣਾ ਪੈ ਜਾਣਾ ਹੈ, ਤਾਂ ਹੁਣ ਤਰਲੇ ਕਰਨੇ ਸ਼ੁਰੂ ਕਰ ਦਿੱਤੇ ਹਨ। ਮੈਨੂੰ ਕੋਈ ਪਰਵਾਹ ਨਹੀਂ, ਆਪ ਜਾਓ। ਮੈਂ ਪਿਓ ਦਾ ਪੁੱਤਰ ਤਦੇ ਹੀ ਕਹਾਵਾਂਗਾ ਜੇਕਰ ਤੁਹਾਤੋਂ ਬਦਲਾ ਲੈ ਕੇ ਛੱਡਾਂਗਾ। ਦੇਖਿਆ ਹੈ ਤੁਹਾਡੇ ਪਿਓ ਦਾ ਕੀ ਹਾਲ ਹੋਇਆ ਹੈ। ਗੁਰੂ ਜੀ ਨੇ ਸਰਾਪ ਦੇਣਾ। ਗੁਰੂ ਜੀ ਨੇ ਆਪਣੀ ਨਿਰਾਦਰੀ ਉੱਤੇ ਰਤਾ ਭਰ ਰੰਜ ਨਹੀਂ ਆਇਆ। ਪਿਤਾ ਜੀ ਦੀ ਨਿਰਾਦਰੀ ਦਾ ਵਾਕ ਸੁਣ ਕੇ ਬੋਲੇ ਕਿ ਮਿਹਰਬਾਨ ਜੀ, ਅਸੀਂ ਤਾਂ ਕਿਹਾ ਸੀ ਮੇਲ ਬਣ ਜਾਂਦਾ, ਮਗਰ ਤੁਸੀਂ ਈਰਖਾ ਦੀ ਅੱਗ ਨਾਲ ਸੜਦੇ ਹੀ ਮਰ ਜਾਣਾ ਹੈ। ਗੁਰੂ ਘਰ ਦਾ ਪ੍ਰਤਾਪ ਵੱਧ ਤੋਂ ਵੱਧ ਹੋਵੇਗਾ, ਦਰ-ਦਰ ਫਰਿਆਦੀ ਹੋ ਕੇ ਦੰਦੀਆਂ ਵਿਲਕਦਾ ਰਹੇਗਾ। ਇਸ ਤਰ੍ਹਾਂ ਸਰਾਪ ਦੇ ਕੇ ਗੁਰੂ ਜੀ ਤੁਰ ਪਏ ਤੇ ਡੇਰੇ ਪੁੱਜੇ। ਸੰਤ ਬਲਵੰਡ ਨੇ ਸਰੀਰ ਤਿਆਗਣਾ। ਸੰਤਾ ਬਲਵੰਡ ਜੋ ਰੋਜ਼ ਗੁਰੂ ਘਰ ਵਿੱਚ ਕੀਰਤਨ ਕਰਦੇ ਸਨ, ਤਿੰਨਾਂ ਨੇ ਲਾਹੌਰ ਵਿੱਚ ਹੀ ਸਰੀਰ ਛੱਡਿਆ। ਉਹਨਾਂ ਦੀ ਔਲਾਦ ਬਾਬਕ ਨਾਮ ਰਬਾਬੀ ਕੀਰਤਨ ਕਰਨ ਲੱਗਾ। ਗੁਰੂ ਜੀ ਨੇ ਗੁਰੂ ਘਰ ਦੀ ਰੀਤੀ ਅਨੁਸਾਰ ਉਹਨਾਂ ਦਾ ਕਾਰ ਵਿਹਾਰ ਕਰਵਾਇਆ। ਪਾਤਸ਼ਾਹ ਜਹਾਂਗੀਰ ਦੇ ਮਰਨ ਦੀ ਖਬਰ ਪਹੁੰਚਣੀ ਤੇ ਸ਼ਾਹਜਹਾਂ ਨੇ ਤਖਤ ਤੇ ਬੈਠਣਾ। ਕਿਤਨੇ ਕੁ ਮਹੀਨੇ ਗੁਜ਼ਰੇ ਤਾਂ ਲਾਹੌਰ ਵਿੱਚ ਪਾਤਸ਼ਾਹ ਜਹਾਂਗੀਰ ਦੇ ਮਰਨ ਦੀ ਖਬਰ ਪਹੁੰਚੀ। ਸ਼ਹਿਰ ਵਿੱਚ ਸੋਗ ਮਨਾਇਆ ਗਿਆ। ਪਾਤਸ਼ਾਹ ਪਾਤਸ਼ਾਹੀ ਤਖਤ ਨਸ਼ੀਨੀ ਦੀ ਰਸਮ ਸ਼ਾਹਜਹਾਂ ਨਾਲ ਹੋਈ। ਜਿੱਥੋਂ ਕਿੱਥੋਂ ਉਮਰਾਵ, ਨਵਾਬ, ਸੂਬੇ ਆਦਿਕ ਆਣ ਕੇ ਸ਼ਾਹਜਹਾਂ ਨੂੰ ਨਜ਼ਰਾਨੇ ਲੈ ਕੇ ਮਿਲੇ। ਦੇਸ਼ ਦਾ ਇੰਤਜ਼ਾਮ ਸ਼ਾਹਜਹਾਂ ਨੇ ਸੰਭਾਲ ਲਿਆ। ਸ਼ਾਹਜਹਾਂ ਨੂੰ ਘੋੜਿਆਂ ਦਾ ਸ਼ੌਕ ਬੜਾ ਸੀ। ਉਸਨੇ ਦੇਸਾਂ ਵਿਦੇਸਾਂ ਵਿੱਚ ਹੁਕਮ ਫੇਰਿਆ ਕਿ ਕੀਮਤੀ ਤੋਂ ਕੀਮਤੀ ਘੋੜੇ ਲਿਆਂਦੇ ਜਾਵਣ।
ਸਿੱਖਾਂ ਨੇ ਗੁਰੂ ਜੀ ਵਾਸਤੇ ਘੋੜਾ ਖਰੀਦਣਾ। ਕਾਬਲ ਵਿੱਚ ਇੱਕ ਭਾਈ ਸੁਜਾਨ ਨਾਮ ਦਾ ਸਿੱਖ ਨਿਵਾਸ ਕਰਦਾ ਸੀ। ਗੁਰਬਾਣੀ ਦਾ ਨੇਮੀ, ਗੁਰੂ ਘਰ ਤੇ ਸ਼ਰਧਾਵਾਨ, ਆਪਣੇ ਵਪਾਰ ਦੇ ਕੰਮ ਵਿੱਚੋਂ ਦਸਵੰਧ ਗੁਰੂ ਜੀ ਦੇ ਵਾਸਤੇ ਰੱਖਦਾ ਸੀ। ਉਸਨੇ ਸੁਣਿਆ, ਗੁਰੂ ਹਰਗੋਬਿੰਦ ਸਾਹਿਬ ਜੀ ਸ਼ਸਤਰ ਅਰ ਘੋੜਿਆਂ ਦੀ ਭੇਟਾ ਉੱਪਰ ਬਹੁਤ ਪ੍ਰਸੰਨ ਹੁੰਦੇ ਹਨ। ਉਸਨੇ ਆਪਣੇ ਹਿਸਾਬ ਵਿੱਚੋਂ ਦਸਵੰਧ ਦੇ ਪੈਸੇ ਗਿਣੇ ਤਾਂ ਸੱਤਰ ਹਜ਼ਾਰ ਰੁਪਇਆ ਨਿਕਲਿਆ। ਸਿੱਖ ਰੁਪਇਆ ਲੈ ਕੇ ਘੋੜੇ ਦੀ ਤਲਾਸ਼ ਵਿੱਚ ਲੱਗਾ, ਜੋ ਵੱਡੇ ਤੋਂ ਵੱਡੇ ਮੁੱਲ ਵਾਲਾ ਮਿਲ ਜਾਵੇ। ਉਨ੍ਹੀਂ ਦਿਨੀਂ ਇਰਦ ਗਿਰਦ ਤੇ ਪਾਤਸ਼ਾਹ ਵੱਲੋਂ ਘੋੜਿਆਂ ਦੀ ਖਰੀਦ ਬਹੁਤ ਸੀ, ਜਿਸ ਕਰਕੇ ਘੋੜਿਆਂ ਦੀਆਂ ਕੀਮਤਾਂ ਚੜ੍ਹੀਆਂ ਹੋਈਆਂ ਸਨ। ਸਿੱਖ ਨੇ ਕਈ ਦੇਸ ਗਾਹੇ। ਜਦ ਈਰਾਨ ਵਿੱਚ ਗਿਆ ਤਾਂ ਉੱਥੇ ਇੱਕ ਘੋੜਾ ਨਜ਼ਰ ਪਿਆ, ਜਿਸ ਦਾ ਆ ਆਕਾਰ ਛੋਟੇ ਹਾਥੀ ਦੇ ਸਮਾਨ ਸੀ। ਦੇਖਣ ਵਿੱਚ ਇਹੋ ਪ੍ਰਤੀਤ ਹੁੰਦਾ ਸੀ ਕਿ ਵਿਧਾਤਾ ਨੇ ਦੁਨੀਆ ਵਿੱਚ ਇਹੋ ਹੀ ਘੋੜਾ ਪੈਦਾ ਕੀਤਾ ਹੈ। ਤਮਾਮ ਪਾਤਸ਼ਾਹ ਅਮੀਰ ਦੇ ਭੇਜੇ ਹੋਏ ਅਹਿਲਕਾਰ ਉਸ ਨੂੰ ਖਰੀਦ ਰਹੇ ਸਨ, ਮਗਰ ਕੀਮਤ ਤੇ ਸੌਦਾ ਰਹਿ ਜਾਂਦਾ ਸੀ। ਜਦ ਵੇਲਾ ਵੇਲਾ ਹੋਇਆ ਤਾਂ ਸਿੱਖ ਨੇ ਘੋੜੇ ਦਾ ਮੁੱਲ ਪੁੱਛਿਆ। ਸੁਦਾਗਰ ਹੱਸ ਕੇ ਕਹਿਣ ਲੱਗਾ ਕਿ ਤੂੰ ਕਿਸ ਲਈ ਪੁੱਛਦਾ ਹੈ? ਇਸ ਨੂੰ ਕੋਈ ਪਾਤਸ਼ਾਹ ਹੀ ਖਰੀਦ ਸਕਦਾ ਹੈ। ਸਿੱਖ ਨੇ ਕਿਹਾ, ਤੂੰ ਤਾਂ ਪਾਤਸ਼ਾਹ ਦਾ ਜ਼ਿਕਰ ਕਰਦਾ ਹੈ, ਮੈਂ ਸੱਚੇ ਪਾਤਸ਼ਾਹ ਦਾ ਭੇਜਿਆ ਹੋਇਆ ਆਇਆ ਹਾਂ, ਜੋ ਦੀਨ ਦੁਨੀਆ ਦਾ ਮਾਲਕ ਹੈ। ਸੌਦਾਗਰ ਨੇ ਹੈਰਾਨ ਹੋ ਕੇ ਸਿੱਖ ਵੱਲ ਦੇਖਿਆ ਤੇ ਆਖਿਆ, ਮੈਂ ਇਸ ਦਾ ਮੁੱਲ ਸਵਾ ਲੱਖ ਮੰਗ ਰਿਹਾ ਹਾਂ, ਮਗਰ ਤੂੰ ਮੈਨੂੰ ਹੈਰਾਨਗੀ ਦੀ ਗੱਲ ਕਹੀ ਹੈ ਕਿ ਦੀਨ ਦੁਨੀਆ ਦੇ ਮਾਲਕ ਸੱਚੇ ਪਾਤਸ਼ਾਹ ਨੇ ਮੈਨੂੰ ਭੇਜਿਆ ਹੈ। ਜੇਕਰ ਇਹ ਸੱਚ ਹੈ ਤਾਂ ਲੱਖ ਰੁਪਇਆ ਮੈਂ ਤੇਥੋਂ ਲੈ ਲਵਾਂਗਾ, ਬਾਕੀ ਪੰਜਾਹ ਹਜ਼ਾਰ ਰੁਪਇਆ ਮੈਂ ਆਪਣੇ ਦੀਨ ਦੀ ਬਰਕਤ ਵਾਸਤੇ ਤੇਥੋਂ ਉਸ ਪਾਤਸ਼ਾਹ ਅੱਗੇ ਅਰਜ਼ ਕਰਵਾਵਾਂਗਾ। ਸਿੱਖ ਨੇ ਪ੍ਰਸੰਨ ਹੋ ਕੇ ਸੋਚਿਆ, ਚਲੋ ਸੱਤਰ ਹਜ਼ਾਰ ਦਸਵੰਧ ਦਾ ਹੈ, ਬਾਕੀ ਤੀਹ ਹਜ਼ਾਰ ਪੇਸ਼ਗੀ ਦਸਵੰਧ ਦੇ ਦਿੰਦੇ ਹਾਂ। ਸਿੱਖ ਨੇ ਲੱਖ ਰੁਪਇਆ ਦੇ ਕੇ ਘੋੜਾ ਖਰੀਦਿਆ ਤੇ ਆਖਿਆ, ਮੈਂ ਤੇਰੀ ਵੱਲੋਂ ਸੱਚੇ ਪਾਤਸ਼ਾਹ ਅੱਗੇ ਤੇ ਤੇਰੇ ਦੀਨ ਦੀ ਸਿਫਾਰਸ਼ ਕਰਾਂਗਾ। ਜਦ ਉਹ ਭਾਈ ਸਿੱਖ ਘੋੜਾ ਲੈ ਕੇ ਤੁਰਿਆ ਤਾਂ ਸੈਂਕੜੇ ਉਸ ਨੂੰ ਵੇਖਦੇ ਹੋਏ ਹੀ ਦੂਰ ਤੱਕ ਆਏ। ਕਾਬਲ ਪਹੁੰਚ ਕੇ ਉਸਨੇ ਘੋੜੇ ਨੂੰ ਤਬੇਲੇ ਬੱਧਾ। ਰੋਜ਼ ਗੁਰੂ ਜੀ ਦਾ ਘੋੜਾ ਸਮਝ ਕੇ ਉਸਦੇ ਪੈਰਾਂ ਤੇ ਮੱਥਾ ਟੇਕਦਾ, ਸੇਵਾ ਕਰਦਾ। ਥੋੜੇ ਦਿਨਾਂ ਬਾਅਦ ਹੀ ਕਾਬਲ ਦੀ ਸੰਗਤ ਗੁਰੂ ਜੀ ਦੇ ਦਰਸ਼ਨ ਲਈ ਤਿਆਰ ਹੋਈ। ਭਾਈ ਸੁਜਾਨ ਨੇ ਵੀ ਸਭ ਨੂੰ ਉੱਦਮ ਦਿੱਤਾ ਤੇ ਸੰਗਤ ਨਾਲ ਘੋੜਾ ਲੈ ਕੇ ਤੁਰ ਪਿਆ। ਜਦ ਪਿਸ਼ੌਰ ਪੁੱਜੇ ਤਾਂ ਸੰਗਤ ਦਾ ਦਰਸ਼ਨ ਕਰਕੇ ਪਿਸ਼ੌਰ ਦੀ ਸੰਗਤ ਵੀ ਨਾਲ ਰਲ ਪਈ। ਸਾਖੀ ਪੜ੍ਹਦਿਆਂ ਗਲਤੀ ਹੋਵੇ ਤਾਂ ਮਾਫ ਕਰਨਾ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।